ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੁ ਨਾਨਕ ਸੁਣ ਰੇ ਮਨਾ, ਗਿਆਨੀ ਤਾਹਿ ਬਖਾਨ। ਮਹਾਰਾਜ ਕਹਿੰਦੇ ਉਹੀ ਇਨਸਾਨ ਗਿਆਨਵਾਨ ਹੈ ਤੇ ਜਿਹੜਾ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਹੀ ਕਿਸੇ ਤੋਂ ਡਰਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸਾਧ ਸੰਗਤ ਜੀ, ਮਨੁੱਖ ਦੇ ਅੰਦਰ ਡਰ ਹੈ, ਇਸ ਵਾਸਤੇ ਉਹ ਡਰਦਾ ਵੀ ਹੈ ਤੇ ਡਰਾਉਂਦਾ ਵੀ ਹੈ। ਹੁਣ ਜਿਹੜੀ ਚੀਜ਼ ਆਪਣੇ ਕੋਲ ਹੈ ਹੀ ਨਹੀਂ, ਆਪਾਂ ਕਿਸੇ ਨੂੰ ਕੀ ਦੇ ਸਕਦੇ? ਸਾਡੇ ਕੋਲ ਡਰ ਹੈ, ਅਸੀਂ ਡਰ ਦੇ ਰਹੇ ਹਾਂ। ਸਾਡੇ ਕੋਲ ਪ੍ਰੇਮ ਹੈ, ਅਸੀਂ ਪ੍ਰੇਮ ਦੇਵਾਂਗੇ। ਸਾਡੇ ਕੋਲ ਸੱਚ ਹੈ, ਸੱਚ ਹੀ ਵੰਡਾਂਗੇ। ਜੋ ਮਨੁੱਖ ਦੇ ਕੋਲ ਹੈ ਉਹ ਦੇ। ਮਹਾਰਾਜ ਕਹਿੰਦੇ ਉਹੀ ਦੇ ਰਿਹਾ ਜਿਹਦੇ ਕੋਲ ਜੋ ਹੈ, ਤੇ ਜਿਹਨੂੰ ਸਮਝ ਆ ਗਈ ਤੇ ਉਹ ਨਾ ਕਿਸੇ ਨੂੰ ਡਰਾਉਂਦਾ ਤੇ ਨਾ ਕਿਸੇ ਤੋਂ ਡਰਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਕਿਉਂਕਿ ਗੁਰਮੁਖ ਜਨ ਜਿਹੜਾ ਨਾ ਉਹ ਡਰਦਾ ਨਹੀਂ। ਹੁਣ ਉਹ ਡਰਾਉਣ ਵਾਸਤੇ ਕਿੰਨਾ ਕੁਛ ਕੀਤਾ ਗਿਆ, ਤਤੀਆਂ ਤਵੀਆਂ ਤਪਾਈਆਂ ਗਈਆਂ, ਉਬਲਦੀਆਂ ਦੇਗਾਂ ਉਬਾਲੀਆਂ ਗਈਆਂ, ਫੱਟਿਆਂ ਦੇ ਵਿੱਚ ਭਾਈ ਮਤੀ ਦਾਸ ਦਾ ਸਰੀਰ ਬੰਨ੍ਹ ਕੇ ਆਰੇ ਨਾਲ ਚੀਰਿਆ ਗਿਆ, ਰੂੰ ਦੇ ਵਿੱਚ ਲਪੇਟ ਕੇ ਭਾਈ ਸਤੀ ਦਾਸ ਜੀ ਨੂੰ ਸ਼ਹੀਦ ਕੀਤਾ, ਉਬਲਦੀ ਦੇਗ ਦੇ ਵਿੱਚ ਭਾਈ ਦਿਆਲ ਦਾਸ ਜੀ ਨੂੰ ਸ਼ਹੀਦ ਕੀਤਾ, ਕਿਉਂਕਿ ਉਹਨਾਂ ਦੇ ਅੰਦਰ ਡਰ ਨਹੀਂ ਸੀ। ਉਹਨਾਂ ਨੂੰ ਡਰਾਉਣਾ ਚਾਹੁੰਦੇ ਸੀ ਜਿਹੜੇ ਰੋਜ਼ ਪੜ੍ਹਦੇ ਸੀ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਉਹਨਾਂ ਨੂੰ ਪਤਾ ਕਿ ਸਰੀਰ ਖਤਮ ਹੋ ਜਾਣਾ, ਇਹ ਤਾਂ ਹੋ ਹੀ ਜਾਏਗਾ ਇੱਕ ਦਿਨ, ਕਿਉਂਕਿ ਸਰੀਰ ਭਾਵੇਂ ਕਿਸੇ ਬਹਾਨੇ ਦੇ ਨਾਲ ਆਪਾਂ ਸੰਸਾਰ ਤੋਂ ਚਲੇ ਜਾਈਏ, ਜੋ ਉਪਜਿਓ ਸੋ ਬਿਨਸੈ। ਪਰ ਉਹਨਾਂ ਨੂੰ ਪਤਾ ਸੀ ਕਿ ਜੋ ਪਰਮੇਸ਼ਰ ਦੀ ਕਿਰਪਾ ਹੋਣੀ ਹੈ ਨਾ, ਜੋ ਸਤਿਗੁਰੂ ਨੇ ਮੋਹਰ ਲਾ ਦੇਣੀ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ਹੀਦ। ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ, ਭਾਈ ਮਤੀ ਦਾਸ ਜੀ ਦਾ, ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦਾ ਵੀ ਪੜ੍ਹਦੇ ਹਾਂ, ਕਿਉਂਕਿ ਪ੍ਰਮਾਤਮਾ ਨੇ ਐਡੀ ਰਹਿਮਤ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਾਂ ਬੜੇ ਉਹਨਾਂ ਨੇ ਲਾਲਚ ਦਿੱਤੇ ਔਰ ਡਰਾਵੇ ਵੀ ਦਿੱਤੇ, ਤੇ ਉਹਨਾਂ ਨੇ ਆਖਿਆ ਵੀ ਨਹੀਂ ਤਾਂ ਫਿਰ ਤੁਸੀਂ ਕੋਈ ਕਰਾਮਾਤ ਦਿਖਾਓ।
ਕਿਉਂਕਿ ਅਸੀਂ ਇਤਿਹਾਸ ਪੜ੍ਹ ਚੁੱਕੇ ਹਾਂ। ਉਹਨਾਂ ਲੋਕਾਂ ਨੇ ਆਖਿਆ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਹੀ ਬਾਬਾ ਰਾਮ ਰਾਏ ਆਇਆ ਸੀ ਤੇ ਉਹਨੇ ਕਰਾਮਾਤਾਂ ਦਿਖਾਈਆਂ ਸੀ ਔਰੰਗਜ਼ੇਬ ਦੇ ਦਰਬਾਰ ਵਿੱਚ। ਅਸੀਂ ਤੁਹਾਨੂੰ ਮੁਰਸ਼ਿਦ ਮੰਨਾਂਗੇ, ਤੁਹਾਨੂੰ ਪੀਰ ਮੰਨਾਂਗੇ ਜੇ ਤੁਸੀਂ ਕੋਈ ਕਰਾਮਾਤ ਦਿਖਾ ਦਿਓ। ਮਹਾਰਾਜ ਕਹਿੰਦੇ ਆ ਜਿਹੜੀ ਕਰਾਮਾਤ ਕਰ ਰਹੇ ਇਹ ਕਿਹੜਾ ਘੱਟ ਹੈ, ਇਹ ਕਰਾਮਾਤ ਤੋਂ ਘੱਟ ਥੋੜ੍ਹੇ। ਕਿਹੜੀ ਕਰਾਮਾਤ? ਨਾ ਤਾਂ ਮੈਂ ਤਿਲਕ ਲਾਉਣਾ, ਨਾ ਮੈਂ ਜਨੇਊ ਪਾਉਣਾ ਤੇ ਨਾ ਮੈਂ ਮੰਦਰ ਜਾਂਦਾ, ਫਿਰ ਮੈਂ ਦੂਸਰੇ ਦੇ ਧਰਮ ਦੀ ਖਾਤਰ ਸ਼ਹੀਦ ਹੋਣ ਵਾਸਤੇ ਆਇਆ, ਇਸ ਤੋਂ ਵੱਡੀ ਕਰਾਮਾਤ ਕੀ ਹੋ ਸਕਦੀ? ਇਹ ਤਾਂ ਕਰਾਮਾਤ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਡਰਾਉਣ ਵਾਸਤੇ ਸਾਧ ਸੰਗਤ ਜੀ ਉਹਨਾਂ ਦੇ ਸਾਹਮਣੇ ਉਹਨਾਂ ਦੇ ਪਿਆਰਿਆਂ ਨੂੰ ਸ਼ਹੀਦ ਕੀਤਾ ਗਿਆ। ਪਰ ਉਹ ਨਹੀਂ ਸਮਝਦੇ ਵੀ ਜਿਹੜਾ ਇਹ ਪੜ੍ਹਾ ਰਿਹਾ ਆਪਣੇ ਸਿੱਖਾਂ ਨੂੰ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਮਹਾਰਾਜ ਕਹਿੰਦੇ ਗਿਆਨਵਾਨ ਹੀ ਉਹੀ ਹੈ ਜਿਹੜਾ ਨਾ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ। ਮਹਾਰਾਜ ਨੇ ਬਾਣੀ ਦੇ ਵਿੱਚ ਕਿੰਨੇ ਪ੍ਰਮਾਣ ਦਿੱਤੇ ਆ। ਕਹਿੰਦੇ ਡਰ ਡਰ ਪਚੇ ਮਨਮੁਖ ਵਿਚਾਰ। ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ, ਉਹ ਡਰਦੇ ਆ, ਉਹ ਖੱਪਦੇ ਆ ਰੋਜ਼। ਡਰ ਡਰ ਪਚੇ ਮਨਮੁਖ ਵਿਚਾਰ। ਤੇ ਡਰਦਾ ਉਹ ਹੈ ਜਿਹੜਾ ਪਾਪ ਕਰਦਾ ਹੈ। ਬਾਣੀ ਕਹਿੰਦੀ, ਸਤਿਗੁਰ ਕਹਿੰਦੇ ਸੋ ਡਰੇ ਜੇ ਪਾਪ ਕਮਾਵਦਾ ਧਰਮੀ ਬਖਸ਼ੇਤ। ਧਰਮੀ ਹਮੇਸ਼ਾ ਖਿੜਿਆ ਰਹਿੰਦਾ ਹੈ, ਉਹਨੂੰ ਕਾਹਦਾ ਡਰ ਹੈ? ਡਰ ਉਹਨੂੰ ਹੈ ਜਿਹਨੇ ਕੁਛ ਕੀਤਾ ਹੈ। ਤੇ ਮਹਾਰਾਜ ਕਹਿੰਦੇ ਭਾਈ ਉਹ ਅਕਾਲ ਪੁਰਖ, ਡਰ ਕਿਹੜਾ? ਰੱਬ ਦਾ ਡਰ ਹੋਣਾ ਚਾਹੀਦਾ। ਰੱਬ ਦਾ ਡਰ ਕਿੱਦਾਂ ਦਾ? ਨਿਰਮਲ ਭਾਉ। ਰੱਬ ਦਾ ਡਰ, ਗੁਰੂ ਦਾ ਡਰ ਕਿੱਦਾਂ ਦਾ ਹੋਣਾ ਚਾਹੀਦਾ? ਕਹਿੰਦੇ ਬਾਣੀ ਦਾ ਸਤਿਕਾਰ ਕਰੀਏ। ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਮਹਾਰਾਜ ਕਹਿੰਦੇ ਉਹ ਭੈ ਰੱਖਣਾ, ਉਹ ਅਦਬ ਰੱਖਣਾ, ਸਨਮਾਨ ਰੱਖਣਾ, ਸਤਿਕਾਰ ਰੱਖਣਾ ਗੁਰੂ ਦਾ, ਜਿੰਨਾ ਵੱਧ ਤੋਂ ਵੱਧ ਅਸੀਂ ਸਤਿਕਾਰ ਕਰ ਸਕੀਏ। ਮਹਾਰਾਜ ਕਿਰਪਾ ਕਰ ਰਹੇ ਆ, ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਉਹ ਡਰਦੇ ਆ ਜਿਨ੍ਹਾਂ ਦੇ ਅੰਦਰ ਡਰ ਹੈ, ਉਹ ਡਰਾਉਂਦੇ ਆ ਜਿਨ੍ਹਾਂ ਦੇ ਅੰਦਰ ਡਰ ਹੈ। ਤੇ ਅੱਜ ਲੋਕ ਡਰ ਰਹੇ ਆ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਡਰਦੇ, ਅੰਦਰ ਸਹਿਮ ਹੁੰਦਾ। ਜਦੋਂ ਬੰਦਾ ਗਲਤ ਕੰਮ ਕਰਦਾ ਹੈ ਨਾ, ਉਹਦੇ ਅੰਦਰ ਡਰ ਹੁੰਦਾ ਹੈ। ਤੇ ਸਤਿਗੁਰ ਨੇ ਸਾਨੂੰ ਜੋੜਿਆ ਪਰਮੇਸ਼ਰ ਦੇ ਨਾਲ। ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਤੇਰੇ ਸਾਰੇ ਡਰ ਖਤਮ ਹੋ ਜਾਣਗੇ ਜਿੱਦਣ ਤੂੰ ਨਿਰਭਉ ਪਰਮੇਸ਼ਰ ਦਾ ਨਾਮ ਸਿਮਰਨ ਕਰੇ। ਨਹੀਂ ਤਾਂ ਅਸੀਂ ਦਿਨਾਂ ਤੋਂ ਵੀ ਡਰ ਰਹੇ ਹਾਂ, ਲੋਕੀ ਬਿੱਲੀਆਂ ਤੋਂ ਵੀ ਡਰਦੇ ਆ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਡਰ ਖਤਮ ਕਰ ਦਿੱਤਾ। ਉਹਨਾਂ ਦਾ ਵੀ ਕਰ ਦਿੱਤਾ ਜਿਹੜੇ ਡਰ ਰਹੇ ਸਨ ਵੀ ਸਾਡਾ ਧਰਮ ਖਤਰੇ ਵਿੱਚ ਹੈ, ਉਹਨਾਂ ਦਾ ਵੀ ਡਰ ਖਤਮ ਕਰ ਦਿੱਤਾ ਤੇ ਉਹਨਾਂ ਨੂੰ ਵੀ ਦੱਸ ਦਿੱਤਾ ਵੀ ਕੋਈ ਡਰਨ ਵਾਲੇ ਅਸੀਂ ਕੋਈ ਨਹੀਂ। ਉਹ ਜ਼ੋਰ ਉਹਨਾਂ ਦਾ ਉਹੀ ਲੱਗਾ ਸੀ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੱਕ ਇਹੀ ਜ਼ੋਰ ਲੱਗਾ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਸੀਂ ਇਸਲਾਮ ਦੇ ਦਾਇਰੇ ਵਿੱਚ ਲੈ। ਮਹਾਰਾਜ ਕਹਿੰਦੇ ਸਾਰੇ ਧਰਮ ਚੰਗੇ ਆ, ਅਸੀਂ ਬੁਰਾ ਨਹੀਂ ਕਹਿ ਰਹੇ ਧਰਮ ਨੂੰ, ਇਸਲਾਮ ਵੀ ਚੰਗਾ ਹੈ, ਹਿੰਦੂ ਧਰਮ ਵੀ ਚੰਗਾ ਹੈ, ਸਾਰੇ ਧਰਮ ਚੰਗੇ ਆ, ਪਰ ਕੋਈ ਜਬਰੀਆ ਕਿਸੇ ਨੂੰ ਧਰਮ ਪਰਿਵਰਤਨ ਕਰਦਾ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਮਨੁੱਖੀ ਅਧਿਕਾਰਾਂ ਦੀ ਰੱਖਿਆ ਸੀ, ਮਾਨਵ ਅਧਿਕਾਰਾਂ ਦੀ ਰੱਖਿਆ ਸੀ। ਕਿਸੇ ਨੇ ਆਵਾਜ਼ ਬੁਲੰਦ ਕੀਤੀ ਹੈ ਤੇ ਗੁਰੂ ਨਾਨਕ ਦੇ ਘਰੋਂ ਹੋਈ ਹੈ। ਬਾਬਰ ਦੇ ਸਮੇਂ ਵਿੱਚ ਗੁਰੂ ਨਾਨਕ ਸਾਹਿਬ ਜੀ ਆਪ ਆਵਾਜ਼ ਬੁਲੰਦ ਕਰਦੇ, ਬਾਬਰ ਨੂੰ ਜਾਬਰ ਕਹਿੰਦੇ। ਅੱਜ ਤੱਕ ਕਿਸੇ ਨਾਲ ਵੀ ਧੱਕਾ ਹੁੰਦਾ ਤੇ ਸਿੱਖ ਅੱਗੇ ਹੁੰਦੇ। ਕਾਰਨ ਇਹੀ ਹੈ ਕਿਉਂਕਿ ਸਤਿਗੁਰੂ ਨੇ ਸਿਖਾਇਆ, ਮਨੁੱਖੀ ਅਧਿਕਾਰਾਂ ਦੀ ਰਾਖੀ ਕੀਤੀ ਹੈ। ਭਾਵੇਂ ਅੱਜ ਲੋਕੀ ਉਹਨਾਂ ਨੂੰ ਕੋਈ ਹਿੰਦ ਦੀ ਚਾਦਰ ਕਹਿ ਰਿਹਾ, ਕੋਈ ਸ੍ਰਿਸ਼ਟ ਦੀ ਚਾਦਰ, ਪਰ ਜਦੋਂ ਇਤਿਹਾਸ ਪੜ੍ਹਦੇ ਹਾਂ, ਕਿਉਂਕਿ ਹਿੰਦ ਜਿਹੜਾ ਬੜਾ ਛੋਟਾ ਹੋ ਗਿਆ, ਇਹਦੇ ਵਿੱਚੋਂ ਬੰਗਲਾਦੇਸ਼ ਹੋ ਗਿਆ, ਪਾਕਿਸਤਾਨ ਬਣ ਗਿਆ, ਟੁਕੜੇ ਹੋ ਗਏ ਨਾ, ਤੇ ਉਹ ਛੋਟਾ ਹੋ ਗਿਆ। ਪਰ ਗੁਰੂ ਸਾਰਿਆਂ ਦਾ ਸਾਂਝਾ ਹੁੰਦਾ ਹੈ। ਬੜੇ ਸੋਹਣੇ ਸ਼ਬਦ ਇਤਿਹਾਸ ਵਿੱਚ ਲਿਖੇ ਆ, ਕਹਿੰਦੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪਹਿ ਟਾਪੀ ਚਾਦਰ। ਤੇ ਗੁਰੂ ਤਾਂ ਸ੍ਰਿਸ਼ਟ ਦੀ ਚਾਦਰ ਹੈ, ਧਰਮ ਦੀ ਚਾਦਰ ਹੈ। ਤੇ ਕਹਿੰਦੇ ਉਹ ਗੁਰੂ ਜਿਹੜਾ ਨਾ ਡਰਦਾ ਹੈ ਤੇ ਨਾ ਕਿਸੇ ਨੂੰ ਡਰਾਉਂਦਾ ਤੇ ਆਪਣੇ ਸਿੱਖਾਂ ਨੂੰ ਵੀ ਉਹ ਪੜ੍ਹਾਉਂਦਾ ਹੈ। ਭੈ ਕਾਹੂ ਕੋ ਦੇਤ ਨਹਿ, ਨਾ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਕਹੋ ਨਾਨਕ ਸੁਣ ਰੇ ਮਨਾ ਤੈ ਨਰ ਮਾਥੈ ਭਾਗ। ਮਹਾਰਾਜ ਕਹਿੰਦੇ ਉਹਦੇ ਮੱਥੇ ਭਾਗ ਸਮਝੋ, ਉਹ ਬੜੇ ਭਾਗਾਂ ਵਾਲਾ ਹੈ ਜਿਹਨੇ ਵਿਖਿਆ ਦਾ ਤਿਆਗ ਕਰ ਦਿੱਤਾ, ਮਾਇਆ ਦੇ ਪ੍ਰਭਾਵ ਨੂੰ ਆਪਣੇ ਜੀਵਨ ਵਿੱਚੋਂ ਕੱਢ ਦਿੱਤਾ। ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਸਾਡੇ ਦੇਸ਼ ਦੇ ਵਿੱਚ ਭੇਖ ਨੂੰ ਬੜੀ ਮਾਨਤਾ ਦਿੱਤੀ ਗਈ। ਮਹਾਰਾਜ ਕਹਿੰਦੇ ਪਰ ਜਿਹੜੇ ਲੋਕ ਜਿੰਨੇ ਤੱਕ ਰੱਬ ਵਾਲੇ ਬਣੇ ਨਹੀਂ, ਜੇ ਉਹ ਭੇਖ ਧਾਰਨ ਕਰਦੇ ਆ, ਲੋਕਾਂ ਵਾਸਤੇ ਬਹੁਤ ਵੱਡਾ ਨੁਕਸਾਨ ਹੈ।
ਜਿਸ ਤਰ੍ਹਾਂ ਰਾਵਣ ਆਇਆ ਸੀ ਨਾ, ਤੇ ਉਹ ਸਾਧੂ ਦੇ ਭੇਸ ਵਿੱਚ ਆਇਆ ਸੀ। ਰੋਵੇ ਦਹਿਸਰ ਲੰਕ ਵਾਏ ਜਿਨ ਸੀਤਾ ਆਂਦੀ ਡੌਰੂ ਪਾਈ, ਤੇ ਉਹ ਭੇਖ ਧਾਰਨ ਕਰਕੇ ਆਏ ਸੀ। ਅੱਜ ਵੀ ਧਾਰਮਿਕ ਪਹਿਰਾਵੇ ਦੇ ਵਿੱਚ ਅਨੇਕਾਂ ਅਣਗਿਣਤ ਠੱਗ ਫਿਰਦੇ ਆ, ਲੁਟੇਰੇ ਫਿਰਦੇ ਆ, ਔਰ ਕਾਤਲ ਲੋਕ ਫਿਰਦੇ ਆ, ਬਲਾਤਕਾਰੀ ਲੋਕ ਫਿਰਦੇ ਆ, ਜਿਹੜੇ ਲੋਕ ਲੋਕਾਂ ਦਾ ਸ਼ੋਸ਼ਣ ਕਰਦੇ। ਤੇ ਮਹਾਰਾਜ ਨੇ ਕਿਹਾ ਕਿ ਇਹ ਜਿਹੜਾ ਭੇਖ ਹੈ ਨਾ, ਇਹ ਖਤਰਨਾਕ ਹੈ। ਤੇ ਸਤਿਗੁਰੂ ਨੇ ਉਸ ਭੇਖ ਦੀ ਗੱਲ ਕੀਤੀ ਆ ਕਿ ਜਿੱਦਣ ਅੰਦਰੋਂ ਮਾਇਆ ਦਾ ਪ੍ਰਭਾਵ ਖਤਮ ਹੋ ਗਿਆ, ਉਹ ਰੱਬ ਦਾ ਪਿਆਰਾ ਬਣ ਗਿਆ, ਪਰਮੇਸ਼ਰ ਦੀ ਕਿਰਪਾ ਹੋ ਗਈ, ਰਹਿਮਤ ਹੋ ਗਈ, ਤੇ ਮੈਂ ਸਮਝੋ ਕਿ ਉਹਦੇ ਮੱਥੇ ਭਾਗ। ਹੁਣ ਕੋਈ ਗੁਰੂ ਮਹਾਰਾਜ ਨੇ ਸਾਨੂੰ ਕਿਸੇ ਭੇਖ ਦੇ ਨਾਲ ਨਹੀਂ ਜੋੜਿਆ। ਅੱਜ ਅਸੀਂ ਜੁੜਦੇ ਜਾ ਰਹੇ ਹਾਂ ਵੀ ਆ ਇੱਦਾਂ ਦਾ ਕੱਪੜੇ ਪਾਏ ਆ ਤੇ ਆਹ ਫਲਾਨੀ ਸੰਸਥਾ ਦਾ ਬੰਦਾ ਹੈ, ਏਦਾਂ ਦੀ ਪੱਗ ਬੰਨੀ ਆ, ਫਲਾਨੀ ਸੰਸਥਾ ਦਾ ਬੰਦਾ ਹੈ, ਆ ਫਲਾਣੇ ਡੇਰੇ ਨਾਲ ਜੁੜਿਆ। ਅਸੀਂ ਵੀ ਭੇਖ ਨਾਲ ਜੁੜ ਗਏ। ਮਹਾਰਾਜ ਨੇ ਨਹੀਂ ਜੋੜਿਆ ਸਾਨੂੰ ਭੇਖ ਨਾਲ। ਕਹਿੰਦੇ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ। ਤੇ ਮੇਨ ਗੱਲ ਜਿਹੜੀ ਸੀਗੀ ਨਾ, ਗੁਰੂ ਮਹਾਰਾਜ ਨੇ ਸਮਝਾਈ ਸੀ ਕਿ ਅਸੀਂ ਅੰਦਰੋਂ ਮਾਇਆ ਦਾ ਤਿਆਗ ਕਰਨਾ ਹੈ। ਮਾਇਆ ਨਹੀਂ ਤਿਆਗਣੀ, ਉਹਦਾ ਤਿਆਗ ਜਿਹੜਾ, ਉਹਦੀ ਅਪਣੱਤ ਜਿਹੜੀ ਹੈ, ਉਹ ਸਾਨੂੰ ਮਨ ਨੂੰ ਮੋਹਣ ਵਾਲੀ। ਜਿੱਦਾਂ ਗੁਰੂ ਅਮਰਦਾਸ ਜੀ ਕਹਿੰਦੇ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਏ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਏ। ਕਿਉਂਕਿ ਗੁਰੂ ਕਦੇ ਨਹੀਂ ਕਹਿ ਸਕਦਾ ਕਿ ਸਿੱਖ ਧੰਦਾ ਨਾ ਕਰੇ, ਸਿੱਖ ਕੰਮ ਨਾ ਕਰੇ, ਸਿੱਖ ਖੇਤੀ ਨਾ ਕਰੇ, ਦੁਕਾਨ। ਗੁਰੂ ਮਹਾਰਾਜ ਨੇ ਆਪ ਆਖਿਆ ਧੰਦਾ ਕਰੋ। ਗੁਰੂ ਰਾਮਦਾਸ ਜੀ ਨੇ ਜਿਸ ਵੇਲੇ ਅੰਮ੍ਰਿਤਸਰ ਸ਼ਹਿਰ ਵਸਾਉਣਾ ਕੀਤਾ, 52 ਤਰ੍ਹਾਂ ਦੇ ਕਿੱਤਿਆਂ ਦੇ ਲੋਕ ਉੱਥੇ ਵਸਾਏ। ਮੇਰਾ ਸਿੱਖ ਕਿਰਤੀ ਹੋਵੇ, ਮੇਰਾ ਸਿੱਖ ਸਿਦਕੀ ਹੋਵੇ, ਮਿਹਨਤੀ ਹੋਵੇ ਸਿੱਖ ਮੇਰਾ। ਇਹ ਮਹਾਰਾਜ ਨੇ ਇਹ ਲੋਕਾਂ ਦੇ ਅੰਦਰ ਗੱਲ ਨੂੰ ਪੱਕਾ ਕੀਤਾ, ਵਿਹਲੜ ਨਹੀਂ ਬਣਾਇਆ। ਇਹ ਕਾਰਨ ਸੀ ਕਿ ਤੁਸੀਂ ਆਪਣੀ ਕਮਾਈ ਕਰੋ, ਉਹਦੇ ਵਿੱਚੋਂ ਆਪਣਾ ਪਰਿਵਾਰ ਪਾਲੋ, ਲੋੜਵੰਦਾਂ ਦੀ ਸੇਵਾ ਕਰੋ, ਧਰਮ ਦੇ ਕਾਰਜ ਦੇ ਵਾਸਤੇ ਮਾਇਆ ਖਰਚ ਕਰੋ। ਦਸਾਂ ਨੋਹਾਂ ਦੀ, ਦਸਾਂ ਨੋਹਾਂ ਦੀ ਕਿਰਤ ਦਾ ਮਤਲਬ ਹੁੰਦਾ ਕਿ ਇਮਾਨਦਾਰੀ ਦੀ ਜਿਹੜੀ ਹੈ ਕਿਰਤ ਕਰਨੀ, ਮਾਇਆ ਦੀ ਪਕੜ ਨੂੰ ਛੱਡਣਾ। ਆ ਪੜ੍ਹਦੇ ਨਾ ਸਤਿਗੁਰ ਦਾ ਸ਼ਬਦ, ਸਭ ਤੋਂ ਪਹਿਲਾ ਸ਼ਬਦ ਹੈ ਗਉੜੀ ਰਾਗ ਵਿੱਚ, ਗੁਰੂ ਤੇਗ ਬਹਾਦਰ, ਸਾਧੋ ਮਨ ਕਾ ਮਾਣ ਤਿਆਗੋ। ਜਿਹਨੇ ਅੰਦਰੋਂ ਵਿਖਿਆ ਛੱਡ ਦਿੱਤੀ, ਅਪਣੱਤ ਛੱਡ ਦਿੱਤੀ, ਮਾਇਆ ਦਾ ਹੰਕਾਰ ਛੱਡ ਦਿੱਤਾ, ਤੇ ਮਹਾਰਾਜ ਕਹਿੰਦੇ ਸਾਧੋ ਮਨ ਕਾ ਮਾਣ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਿਨਿਸ ਭਾਗੋ। ਅਹਿਨਿਸ ਕਹਿੰਦੇ ਦਿਨ ਰਾਤ, ਡੇ ਨਾਈਟ, ਕਹਿੰਦੇ ਉਹ ਤੋਂ ਦੂਰ ਭੱਜ ਜਾਓ, ਉਹਦੀ ਜਿਹੜੀ ਅਪਣੱਤ ਹੈ ਉਹ ਤੋਂ ਦੂਰ ਭੱਜ, ਉਹਦਾ ਮਾਣ ਨਾ ਕਰ। ਕਹਿੰਦੇ ਇਹ ਮਾਣ ਕਿਸੇ ਚੀਜ਼ ਦਾ ਨਹੀਂ ਹੈ। ਸਾਧੋ ਮਨ ਕਾ ਮਾਣ ਤਿਆਗੋ, ਮਨ ਦਾ ਹੀ ਮਾਣ ਹੈ ਨਾ, ਮੇਰੇ ਵਰਗਾ ਕੋਈ ਨਹੀਂ ਹੈ, ਮੇਰੇ ਜਿੰਨਾ ਪੈਸਾ ਕਿਸੇ ਕੋਲ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਅਪਣੱਤ ਜਿਹਨੇ ਛੱਡ ਦਿੱਤੀ ਨਾ, ਜਿਹ ਵਿਖਿਆ ਸਗਲੀ ਤਜੀ, ਉਹਨੇ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਪਰਮੇਸ਼ਰ ਦਾ ਪਿਆਰ ਪ੍ਰਾਪਤ ਕਰ ਲਿਆ। ਉਹਨੇ ਕਿਹੜਾ ਭੇਖ ਧਾਰਨ ਕਰ ਲਿਆ? ਲਿਓ ਭੇਖ ਬੈਰਾਗ। ਕਹੋ ਨਾਨਕ ਸੁਣ ਰੇ ਮਨਾ ਤੈ ਨਰ ਮਾਥੇ ਭਾਗ। ਇਸੇ ਭਾਵ ਦਾ ਅਗਲਾ ਸ਼ਲੋਕ 18ਵਾਂ। ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਮਾਇਆ ਦੀ ਮਮਤਾ ਕਲੀਅਰ ਨਾਲ ਨਾਲ ਗੁਰੂ ਮਹਾਰਾਜ ਸਪਸ਼ਟ ਕਰਦੇ, ਕਹਿੰਦੇ ਇਹਦੀ ਮਮਤਾ ਨੂੰ ਤਿਆਗ। ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਰਹਿੰਦਾ ਸੰਸਾਰ ਦੇ ਵਿੱਚ ਹੈ, ਪਰ ਸੰਸਾਰ ਤੋਂ ਉਪਰਾਮ ਰਹਿੰਦਾ ਹੈ। ਰਹਿਣਾ ਸੰਸਾਰ ਦੇ ਵਿੱਚ ਹੈ। ਜਦੋਂ ਆਪਾਂ ਕਿਸੇ ਵੇਲੇ ਉੱਪਰਲੇ ਭਾਵ ਦੇ ਨਾਲ ਹੀ ਬਾਣੀ ਨੂੰ ਸਮਝਦੇ ਨਾ, ਗੁਰੂ ਤੇਗ ਬਹਾਦਰ, ਏਦਾਂ ਲੱਗਦਾ ਵੀ ਗੁਰੂ ਸਾਹਿਬ ਕਹਿੰਦੇ ਵੀ ਗ੍ਰਸਤੀ ਹੋਣਾ ਨਹੀਂ। ਨਹੀਂ, ਮਹਾਰਾਜ ਆਪ ਗ੍ਰਸਤੀ ਹੈ, ਆਪ ਮਹਾਰਾਜ, ਪਰ ਗ੍ਰਸਤ ਵਿੱਚ ਰਹਿ ਕੇ ਗ੍ਰਸਤ ਵਿੱਚ ਗਲਤਾਨ ਨਹੀਂ ਰਹਿਣਾ, ਉਹਦੇ ਵਿੱਚੋਂ ਉਪਰਾਮ ਰਹਿਣਾ। ਮਹਾਰਾਜ ਦੇਖੋ ਨਾ ਕਿੱਡੀ ਵੱਡੀ ਸਾਡੇ ਸਾਹਮਣੇ ਮਹਾਰਾਜ ਦੀ ਵੱਡੀ ਮਿਸਾਲ ਹੈ। ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰ ਕੌਰ ਜੀ ਦੇ ਆਨੰਦ ਕਾਰਜ ਤੋਂ 33 ਸਾਲ ਬਾਅਦ ਗੋਬਿੰਦ ਰਾਏ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੀ ਧਰਤੀ। ਹੁਣ ਦੇਖੋ, ਇਹ ਨਹੀਂ ਕਿ ਗੁਰੂ ਸਾਹਿਬ ਮਹਾਰਾਜ ਜੀ ਨੂੰ ਪਤਾ, ਹੁਣ ਪਤਾ ਸੀ ਨਾ ਵੀ ਘਰ ਦੇ ਵਿੱਚ ਕੋਈ ਨਵਾਂ ਜੀਵ ਆਉਣ ਵਾਲਾ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਚਾਰ ਤੇ ਗਏ। ਮਹਾਰਾਜ ਅਸਾਮ ਦੇ ਵਿੱਚ ਸਨ ਤੇ ਇਹ ਇਤਿਹਾਸ ਲਿਖਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ, ਇਹ ਨਹੀਂ ਕਿ ਖਬਰ ਆਈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇਖਣ ਵਾਸਤੇ ਤੇਗ ਬਹਾਦਰ ਸਾਹਿਬ ਜੀ ਭੱਜ ਕੇ ਆ ਗਏ। 5 ਸਾਲ ਬਾਅਦ ਆ ਕੇ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇਖਿਆ। ਇਹ ਨਹੀਂ ਕਿ ਪਿਆਰ ਨਹੀਂ ਸੀ ਪੁੱਤਰ ਨਾਲ, ਪਰ ਸਾਨੂੰ ਦੱਸਿਆ ਵੀ ਉਪਰਾਮ ਕਿੱਦਾਂ ਰਹਿਣਾ। ਰਹਿਣਾ ਸੰਸਾਰ ਦੇ ਵਿੱਚ ਹੈ, ਰਹਿਣਾ ਪਰਿਵਾਰ ਦੇ ਵਿੱਚ ਹੈ ਤੇ ਉਪਰਾਮ ਰਹਿਣਾ। ਤੇ ਉਹ ਕਿੰਨਾ ਪਿਆਰ ਕਰਦੇ ਹੋਣਗੇ ਆਪਣੀ ਮਾਂ ਨਾਲ, ਕਿੰਨਾ ਪਿਆਰ ਕਰਦੇ, ਜਿਨ੍ਹਾਂ ਦੇ ਨਾਮ ਤੇ ਪਹਿਲਾ ਨਾਮ ਰੱਖਿਆ ਅਨੰਦਪੁਰ ਸਾਹਿਬ ਦਾ ਚੱਕ ਨਾਨਕੀ, ਤੇ ਪਰਿਵਾਰ ਦੇ ਹੀ ਪਿਆਰ ਸੀ ਨਾ। ਤੇ ਇਹ ਤਾਂ ਨਹੀਂ ਦੱਸਿਆ ਵੀ ਪਰਿਵਾਰ ਛੱਡ ਦਿਓ, ਮਾਂ ਬਾਪ ਛੱਡ ਦਿਓ, ਆਪਣਾ ਪਰਿਵਾਰ ਛੱਡ ਦਿਓ, ਤਿਆਗੀ ਬਣ ਜਾਓ, ਮੰਗ ਮੰਗ ਕੇ ਖਾਓ। ਮਿਹਨਤ ਕਰਨੀ ਗੁਰੂ ਮਹਾਰਾਜ ਨੇ ਸਿਖਾਇਆ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਹ ਮਾਇਆ ਮਮਤਾ ਤਜੀ, ਮਾਇਆ ਦੀ ਮਮਤਾ ਜਿਹੜੀ ਅਪਣੱਤ ਜਿਹੜੀ ਉਹ ਮਨ ਨੂੰ ਮੋਹਣ ਵਾਲੀ ਹੈ। ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ, ਬਿਨਾਂ ਦੰਦਾਂ ਤੋਂ ਸੰਸਾਰ ਨੂੰ ਖਾ ਲਏ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਏ। ਜਹ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਰਹਿੰਦਾ ਸੰਸਾਰ ਦੇ ਵਿੱਚ ਹੈ। ਕਹੋ ਨਾਨਕ ਸੁਣ ਰੇ ਮਨਾ ਤਹ ਘਟ, ਉਹਦੇ ਘਟ ਦੇ ਵਿੱਚ, ਇੱਥੇ ਟੈਂਕੇ ਨੂੰ ਸਿਹਾਰੀ ਹੈ, ਘਟ ਦੇ ਵਿੱਚ, ਹਿਰਦੇ ਦੇ ਵਿੱਚ ਬ੍ਰਹਮ ਨਿਵਾਸ। ਕਹਿੰਦੇ ਉਹਦੇ ਅੰਦਰ ਹਿਰਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੈ। ਜਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਇਹ ਮਨ ਇਸ ਗੱਲ ਨੂੰ ਸੱਚੀ ਕਰਕੇ ਮੰਨ, ਜਿਸ ਬੰਦੇ ਨੇ, ਜਿਸ ਮਨੁੱਖ ਨੇ ਆਪਣੀ ਹਉਮੈ ਦਾ ਤਿਆਗ ਕਰ। ਹਉ ਮੈਂ ਦੋ ਸ਼ਬਦ ਹੈ, ਇਕੱਠੇ ਸ਼ਬਦ ਦੋਨੇ ਸਾਡਾ ਜੀਵਨ ਜਿਹੜਾ ਹੈ, ਕਿਉਂਕਿ ਮਹਾਰਾਜ ਕਹਿੰਦੇ ਦੋਨੇ ਚੀਜ਼ਾਂ ਜੇ ਸਾਡੇ ਵਿੱਚ ਹਨ ਤੇ ਟਿਕਾਊ ਨਹੀਂ ਆ ਸਕਦਾ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਈ ਨਾ ਵਸੇ ਇੱਕ ਥਾਂ। ਮਾਫ ਕਰਨਾ, ਮੈਂ ਵੀ ਉਹਦੇ ਵਿੱਚ ਸ਼ਾਮਲ ਹੋ ਸਕਦਾ। ਆਮ ਬੰਦੇ ਦੇ ਵਿੱਚ ਇੰਨੀ ਹਉਮੈ ਨਹੀਂ ਹੋਵੇਗੀ ਜਿੰਨਾ ਸੇਵਾ ਕਰਦੇ ਆ ਬੰਦੇ ਦੇ ਹਉਮੈ ਆਏ। ਮੈਂ ਸੇਵਾ ਕਰ ਰਿਹਾ, ਮੈਂ ਬਾਣੀ ਪੜ੍ਹ ਰਿਹਾ, ਮੈਂ ਆਹ ਕੀਤਾ, ਮੈਂ ਇੰਨੇ ਪਾਠ ਕਰ ਲਿਆ। ਮੈਂ ਬੜੀ ਸੋਹਣੀ ਗੱਲ ਸੁਣ ਰਿਹਾ ਸੀ, ਕਹਿੰਦੇ ਕਿਸੇ ਨੇ ਆਖਿਆ ਬਾਬਾ ਜੀ ਅਸੀਂ ਨਾ 5 ਸੁਖਮਨੀ ਪੜ੍ਹ ਲਏ। ਕਹਿੰਦੇ ਗੁਰੂ ਸਾਹਿਬ ਨੇ ਤਾਂ ਇੱਕ ਲਿਖੀ ਸੀ, ਗੁਰੂ ਸਾਹਿਬ ਨੇ ਤਾਂ ਇੱਕ ਲਿਖੀ ਆ ਤੇ ਤੂੰ ਚਾਰ ਪੰਜ ਲਿਖ ਕੇ ਚਲਾ ਗਿਆ। ਤੇ ਸਾਨੂੰ ਮਹਾਰਾਜ ਨੇ ਜੋ ਬਖਸ਼ਿਸ਼ ਕੀਤੀ ਹੈ, ਅਸੀਂ ਗਿਣਤੀਆਂ ਵਿੱਚ ਲੱਗ ਗਏ। ਆ ਮੈਂ ਕੀਤਾ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਬ ਜੋੜ ਮੈਂ ਫਿਰਤਾ। ਮਹਾਰਾਜ ਕਹਿੰਦੇ ਇਸ ਹਉਮੈ ਨੂੰ ਛੱਡ ਕੇ ਜਿਹੜਾ ਕਰਤੇ ਨੂੰ ਪਛਾਣਦਾ, ਰਾਮ ਪਰਮੇਸ਼ਰ ਅਕਾਲ ਪੁਰਖ ਨਾਲ ਜੁੜਦਾ, ਜਿਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਨ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਇ ਤਹ ਕਾਮ। ਭੈ ਨਾਸਣ ਦੁਰਮਤ ਹਰਨ ਕਲ ਮੈਂ, ਇੱਥੇ ਕਲ ਦਾ ਅਰਥ ਕੀ ਹੈ? ਕੱਕਾ ਲੱਲੇ ਨੂੰ ਸਿਹਾਰੀ ਆ। ਜਿਹੜਾ ਸਾਡਾ ਜੀਵਨ ਕਲੇਸ਼ ਭਰਿਆ, ਇਹਦੇ ਵਿੱਚ ਭੈ ਨਾਸਣ ਦੁਰਮਤ ਹਰਨ। ਦੁਰਮਤ ਕਿਹਨੂੰ ਕਹਿੰਦੇ ਆ? ਭੈੜੀ ਮੱਤ। ਇਹ ਭੈ ਤੇ ਦੁਰਮਤ ਦੋਨਾਂ ਦਾ ਬੜਾ ਗੂੜ੍ਹਾ ਰਿਸ਼ਤਾ ਹੈ। ਜਿਹਦਾ ਕਹਿੰਦੇ ਮਾਂ ਪੁੱਤਰ ਦਾ ਰਿਸ਼ਤਾ ਹੁੰਦਾ, ਇਹ ਭੈ ਤੇ ਦੁਰਮਤ। ਹੁਣ ਦੁਰਮਤ ਹੁੰਦੀ ਉੱਥੇ ਹੀ ਡਰ ਹੁੰਦਾ। ਹੁਣ ਭੈੜਾ ਬੰਦਾ ਭੈੜੇ ਕੰਮ ਕਰਦਾ ਤੇ ਡਰ ਵੀ ਉੱਥੇ ਹੋਏਗਾ। ਬੜਾ ਗੂੜ੍ਹਾ ਰਿਸ਼ਤਾ ਇਹਨਾਂ ਦਾ। ਭੈ ਨਾਸਣ ਦੁਰਮਤ ਹਰਨ। ਪਰ ਮਹਾਰਾਜ ਕਹਿੰਦੇ ਹੋ ਸਕਦਾ ਹੈ ਤੂੰ ਇਹ ਤੋਂ ਛੁਟਕਾਰਾ ਪਾ ਸਕਦਾ ਹੈ, ਕਿਉਂਕਿ ਬੁਰੀ ਮੱਤ ਦੂਰ ਕਰਨ ਵਾਲਾ ਪਰਮਾਤਮਾ ਦਾ ਨਾਮ ਹੈ। ਤੇ ਇਹ ਬੜਾ ਗੂੜ੍ਹਾ ਰਿਸ਼ਤਾ ਹੋ ਸਕਦਾ ਜੇ ਇਹ ਦੋਨੇ ਆਪਸ ਵਿੱਚ ਮਿਲ ਕੇ ਰਹਿੰਦੇ। ਪਰ ਜਦੋਂ ਗੁਰੂ ਦੀ ਮੱਤ ਲੈਂਦੇ ਆ ਤੇ ਸਮਝ ਆ ਜਾਂਦੀ ਹੈ ਵੀ ਇਹ ਭੈੜੀ ਮੱਤ ਹੈ, ਮੈਂ ਗੁਰੂ ਦੀ ਮੱਤ ਲੈਣੀ, ਆਪਣੀ ਮੱਤ ਨੂੰ ਛੱਡਣਾ, ਦੁਰਮਤ ਛੱਡਣੀ। ਤੇ ਸਤਿਗੁਰੂ ਕਹਿੰਦੇ ਭੈ ਨਾਸਣ ਦੁਰਮਤ ਹਰਨ ਕਲ ਮੈ ਹਰਿ ਕੋ ਨਾਮ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਵੈ ਤਿਹ ਕਾਮ। ਜਿਹੜਾ ਦਿਨ ਰਾਤ ਹਰ ਵੇਲੇ ਉਹਨੂੰ ਜਪਦਾ ਤੇ ਉਹਦਾ ਜਿਹੜਾ ਕੰਮ ਹੈ, ਉਹਦਾ ਜਿਹੜਾ ਕਾਰਜ ਹੈ, ਉਹ ਜੀਵਨ ਵਿੱਚ ਸਫਲ ਹੁੰਦਾ ਹੈ ਤੇ ਜਿਹੜਾ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਵੈ ਤਿਹ ਕਾਮ। ਬੜੇ ਪਿਆਰ ਦੇ ਨਾਲ, ਬੜੇ ਸੰਖੇਪ ਢੰਗ ਦੇ ਨਾਲ, ਬੜੇ ਸਰਲ ਤਰੀਕੇ ਦੇ ਨਾਲ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਸਮਝਾਇਆ। ਤੇ ਇਹੀ ਆਪਾਂ ਅਰਦਾਸ ਕਰਦੇ ਹਾਂ, ਗੁਰੂ ਤੇਗ ਬਹਾਦਰ ਸਿਮਰਨ ਦਾ ਮਤਲਬ ਕੀ ਹੈ? ਵੀ ਅਸੀਂ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ ਕਹੀਏ, ਚੰਗੀ ਗੱਲ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਚੰਗੀ ਗੱਲ ਹੈ, ਪਰ ਉਹ ਸਿਮਰਨ ਦਾ ਮਤਲਬ ਵੀ ਉਹਨਾਂ ਦੇ ਗੁਣ ਜਿਹੜੇ ਆ, ਜੋ ਉਹਨਾਂ ਦੀ ਬਾਣੀ ਹੈ, ਅਸੀਂ ਉਹਨੂੰ ਪੜ੍ਹੀਏ, ਜੀਵਨ ਦੇ ਵਿੱਚ ਸਾਡੀ ਬਣਾਈ ਹੋਈ ਇਹ ਸ਼ਤਾਬਦੀ ਜਿਹੜੀ ਹੈ ਉਹ ਸਫਲ ਹੋ ਸਕਦੀ ਹੈ ਜੇ ਸਤਿਗੁਰ ਜੀ ਦੇ ਬਾਣੀ ਜਿਹੜੀ ਹੈ, ਸਤਿਗੁਰ ਦੇ ਜਿਹੜੇ ਸ਼ਲੋਕ ਹਨ, ਸ਼ਬਦ ਹਨ, ਬੜੇ ਸੌਖੇ ਢੰਗ ਦੇ ਨਾਲ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਿਰਪਾ ਕਰਨ, ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਸਤਿਗੁਰੂ ਜੀ ਦੀ ਬਾਣੀ ਦੇ ਨਾਲ ਸਾਂਝ ਪਾਈਏ, ਜੋ ਸਤਿਗੁਰ ਨੇ ਉਪਦੇਸ਼ ਦਿੱਤੇ ਆ ਉਹਦੇ ਧਾਰਨੀ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।